ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਦਰਾਂ ਸੌ ਸਤੱਤਰ ਈਸਵੀ ਵਿੱਚ ਧੰਨ ਗੁਰੂ ਰਾਮਦਾਸ ਜੀ ਨੇ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਪਵਿੱਤਰ ਸਰੋਵਰ ਨੂੰ ਟੱਕ ਲਗਾ ਕੇ ਇਸ ਦੀ ਖੁਦਾਈ ਕਰਵਾਈ ਸੀ। ਬਾਅਦ ਵਿੱਚ ਗੁਰੂ ਅਰਜਨ ਦੇਵ ਜੀ ਨੇ ਇਸ ਸਰੋਵਰ ਨੂੰ ਪੱਕਿਆਂ ਕਰਵਾਇਆ। ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਸੁਰੱਖਿਆ ਦੇ ਲਈ ਮਿਸਲਾਂ ਦੇ ਸਰਦਾਰਾਂ ਨੇ ਇਸ ਦੇ ਆਲੇ ਦੁਆਲੇ ਬੁੰਗੇ ਕਾਇਮ ਕੀਤੇ ਸਨ। ਬਾਅਦ ਵਿੱਚ ਪਰਿਕਰਮਾ ਨੂੰ ਚੌੜਾ ਅਤੇ ਪੱਕਿਆਂ ਕਰਵਾਉਣ ਵੇਲੇ ਇਹ ਬੁੰਗੇ ਢਾਹ ਦਿੱਤੇ ਗਏ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਦੇ ਚਾਰੋਂ ਕੋਨਿਆਂ ਤੇ ਚਾਰ ਛਬੀਲਾਂ ਹਨ। ਚਾਰੇ ਛਬੀਲਾਂ ਗੁਰੂ ਸਾਹਿਬ ਅਤੇ ਗੁਰੂ ਜੀ ਦੇ ਪਿਆਰੇ ਗੁਰਸਿੱਖਾਂ ਦੇ ਨਾਮ ਤੇ ਹਨ। ਦਰਸ਼ਨੀ ਡਿਉਢੀ ਤੋਂ ਸੱਜੇ ਪਾਸੇ ਜਾਂਦਿਆਂ ਪਹਿਲੀ ਛਬੀਲ ਬਾਬਾ ਬੁੱਢਾ ਜੀ ਦੇ ਨਾਮ ਤੇ ਹੈ। ਉਸ ਤੋਂ ਅੱਗੇ ਦੂਜੀ ਛਬੀਲ ਰਾਮਗੜ੍ਹੀਆ ਬੁੰਗਾ ਦੇ ਨਾਲ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਮ ਤੋਂ ਹੈ। ਇਸ ਤੋਂ ਅੱਗੇ ਜਾ ਕੇ ਤੀਜੀ ਛਬੀਲ ਬਾਬਾ ਦੀਪ ਸਿੰਘ ਜੀ ਦੇ ਨਾਮ ਤੇ ਹੈ। ਅਖੀਰ ਚੌਥੀ ਛਬੀਲ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਮ ਤੇ ਹੈ। ਪਹਿਲੀ ਛਬੀਲ ਜੋ ਬਾਬਾ ਬੁੱਢਾ ਜੀ ਦੇ ਨਾਮ ਤੇ ਹੈ, ਉਸ ਛਬੀਲ ਦੇ ਸਾਹਮਣੇ ਫਰਸ਼ ਦੇ ਉੱਤੇ ਇੱਕ ਚੱਕਰ ਬਣਿਆ ਹੋਇਆ ਹੈ। ਇਹ ਚੱਕਰ ਮਾਰਬਲ ਦਾ ਡਿਜ਼ਾਈਨ ਨਹੀਂ ਹੈ ਅਤੇ ਨਾ ਹੀ ਕੋਈ ਸਜਾਵਟੀ ਆਕ੍ਰਿਤੀ ਹੈ। ਇਸ ਚੱਕਰ ਦਾ ਵੀ ਇੱਕ ਇਤਿਹਾਸ ਹੈ। ਭਾਈ ਮਹਿਤਾਬ ਸਿੰਘ ਅਤੇ ਭਾਈ ਸੁੱਖਾ ਸਿੰਘ ਦੋਨੋਂ ਸੂਰਮੇ ਜਦੋਂ ਮੱਸੇ ਰੰਗੜ ਦਾ ਸਿਰ ਵੱਢ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਰਵਾਨਾ ਹੋ ਰਹੇ ਸਨ, ਤਾਂ ਦਰਸ਼ਨੀ ਡਿਉਢੀ ਤੋਂ ਸੱਜੇ ਪਾਸੇ ਜੋ ਬਾਬਾ ਬੁੱਢਾ ਜੀ ਦੇ ਨਾਮ ਤੇ ਛਬੀਲ ਹੈ, ਉਸ ਦੇ ਸਾਹਮਣੇ ਦੋਨਾਂ ਯੋਧਿਆਂ ਨੇ ਆਪਣੇ ਘੋੜਿਆਂ ਨੂੰ ਘੁਮਾਉਂਦਿਆਂ ਹੋਇਆਂ ਦੁਸ਼ਟਾਂ ਨੂੰ ਲਲਕਾਰਾ ਮਾਰ ਕੇ ਜੈਕਾਰਾ ਗਜਾਇਆ ਸੀ। ਭਾਈ ਮਹਿਤਾਬ ਸਿੰਘ ਅਤੇ ਭਾਈ ਸੁੱਖਾ ਸਿੰਘ ਜੀ ਦਾ ਇਹ ਮੰਨਣਾ ਸੀ ਕਿ ਕਿਤੇ ਦੁਸ਼ਮਣ ਇਹ ਨਾ ਸਮਝ ਲਵੇ ਕਿ ਮੱਸੇ ਰੰਗੜ ਨੂੰ ਉਸ ਦੀ ਕਰਨੀ ਦਾ ਫਲ ਦੇ ਕੇ ਸਿੰਘ ਡਰਦੇ ਮਾਰੇ ਚੋਰੀ ਭੱਜ ਗਏ ਹਨ। ਉਹਨਾਂ ਨੇ ਪਰਿਕਰਮਾ ਦੇ ਇਸ ਚੱਕਰ ਵਾਲੀ ਥਾਂ ਤੇ ਆਪਣੇ ਘੋੜਿਆਂ ਨੂੰ ਘੁਮਾ ਕੇ ਲਲਕਾਰਿਆ ਸੀ। ਇਸ ਘਟਨਾ ਦੀ ਯਾਦਗਾਰੀ ਵਜੋਂ ਦੋਨਾਂ ਸਿੰਘਾਂ ਦੇ ਘੋੜਿਆਂ ਨੂੰ ਘੁਮਾਉਣ ਵਾਲੀ ਥਾਂ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਬਾਬਾ ਬੁੱਢਾ ਜੀ ਦੀ ਜਲ ਦੀ ਛਬੀਲ ਵਾਲੀ ਥਾਂ ਤੇ ਇਹ ਚੱਕਰ ਬਣਾਇਆ ਗਿਆ ਹੈ। ਪਰਿਕਰਮਾ ਦੀਆਂ ਬਾਕੀ ਤਿੰਨ ਨੁੱਕਰਾਂ ਤੇ ਅਜਿਹਾ ਚੱਕਰ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।